ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ Mahindra 365, ਤੇ ਨਾਲ ਆਪਣੇ ਭੱਟੀ ਬਾਈ ਵੀ ਆਪਣੇ ਕੋਲ ਆਇਆ ਟਰੈਕਟਰ। ਇਹ ਵਧੀਆ ਟਰੈਕਟਰ ਆ ਬਾਈ, ਪੂਰਾ ਸ਼ੌਕੀਨ। ਤੇ ਜਿਹਨੇ ਵੀ ਮੇਰੇ ਵੀਰ ਨੇ ਲੈਣਾ ਹੋਇਆ ਤਾਂ ਦੇਖ ਲਿਓ ਬਾਈ, ਆਪਾਂ ਤੁਹਾਨੂੰ ਦਿਖਾਉਂਦੇ ਆ। ਜਾਓ। ਲੋ ਜੀ ਮਿੱਤਰੋ, ਆਹ ਟਰੈਕਟਰ ਆਇਆ ਜੀ ਆਪਣੇ ਕੋਲ। ਪਹਿਲਾਂ ਮਿਲੋ ਬਾਈ ਭੱਟੀ ਨੂੰ। ਬਾਈ ਕੀ ਹਾਲ ਹੈ ਜੀ?
ਬਸ ਠੀਕ ਹੈ ਜੀ।
ਠੀਕ ਠਾਕ ਬਾਈ।
ਹਾਂਜੀ।
ਹੋਰ ਕਿਵੇਂ ਬਾਈ, ਟਰੈਕਟਰ ਵਿਕੀ ਜਾਂਦੇ ਆ?
ਟਰੈਕਟਰ ਵਿਕੀ ਜਾਂਦੇ ਆ।
ਠੀਕ ਆ। ਹੁਣ ਤਾਂ ਬਾਈ ਸਮਝ ਲਓ ਵੀ ਸੀਜ਼ਨ ਵੀ ਨੇੜੇ ਆਉਣ ਵਾਲਾ ਸ਼ੁਰੂ ਹੋ ਗਿਆ। ਤੇ ਟਰੈਕਟਰ ਕਿੱਦਾਂ ਬਾਈ ਭੱਟੀ ਬਾਈ, ਠੀਕ ਆ?
ਇਹਨੂੰ ਓਕੇ।
ਓਕੇ ਟਰੈਕਟਰ ਆ ਪੂਰਾ?
13 ਮਾਡਲ ਆ ਜੀ ਇਹ।
ਠੀਕ ਹੈ ਜੀ।
ਟਰਬੋ ਆ।
13 ਮਾਡਲ ਬਾਈ, Mahindra 395 DI turbo.
ਹਾਂ, Turbo, tyre ਨਾਲ ਦੇ ਪਿਛਲੇ।
ਪਿਛਲੇ ਟਾਇਰ ਨਾਲ ਦੇ ਆ।
ਹਾਂ, ਮੂਹਰਲੇ ਨਵੇਂ ਲੱਗ ਲਏ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ।
ਠੀਕ ਹੈ ਜੀ ਬਾਈ, ਸਾਰੀ ਫੰਕਸ਼ਨ ਆ ਲਗਭਗ ਟਰੈਕਟਰ 'ਚ। ਪਿਛਲੇ ਟਾਇਰ ਬਾਈ ਨਾਲ ਦੇ ਹੀ ਆ ਬਾਈ, ਅੱਧੇ ਟਾਇਰ ਤਾਂ ਹੋਣਗੇ ਨਾਲ ਦੇ।
ਅੱਧੇ ਆ 50।
ਠੀਕ ਆ, ਅੱਧੇ ਟਾਇਰ ਬਾਈ ਹੈਗੇ ਆ। ਮੁਰਲੇ ਟਾਇਰ ਬਾਈ ਨਵੇਂ ਹੀ ਲੱਗੇ ਵੇ ਸਮਝ ਲਓ। ਠੀਕ ਹੈ ਜੀ।
ਟਰੈਕਟਰ ਨੂੰ ਚਾਬੀ ਨੀ ਲੱਗੀ ਕਿਤੇ ਵੀ।
ਹਾਂ, ਟਰੈਕਟਰ ਸੀਲਡ ਆ ਬਾਈ ਸਾਰਾ ਹੀ, ਕੁਛ ਨਹੀਂ ਖੁੱਲਿਆ ਵਾ ਟਰੈਕਟਰ ਦਾ। ਠੀਕ ਹੈ ਜੀ, ਸੈਂਟਰ ਗੇਅਰ ਹੈ ਜੀ। ਤੇ ਬਾਈ ਫੰਕਸ਼ਨ ਦੇਖ ਲਾ ਸਾਰੇ ਹੀ ਆ, ਡਬਲ ਕਲੱਚ ਵੀ ਹੈਗਾ ਇਹ, ਪਾਵਰ ਸਟੀਅਰਿੰਗ ਵੀ ਹੈਗਾ ਬਾਈ।
ਹਾਂਜੀ। ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ, ਤੇ ਬ੍ਰੇਕਾਂ ਵੀ ਤੇਲ 'ਚ ਹੈ।
ਤੇਲ ਚ ਬ੍ਰੇਕਾਂ ਏ।
ਠੀਕ ਹੈ, ਜਾਣੀ ਕਿ ਟਰੈਕਟਰ ਛੋਟਾ, ਫੰਕਸ਼ਨ ਸਾਰੇ ਬੜੇ ਵਾਲੇ ਇਹਦੇ 'ਚ, ਹਨਾ।
ਹਾਂ,
ਤੇ ਬਾਈ ਇਹਦਾ ਤੇਲ ਖਰਚਾ ਵੀ ਜਾਇਜ਼ ਆਊਗਾ ਇਹਦਾ ਮਤਲਬ ਫਿਰ, ਹਨਾ?
ਜਾਇਜ਼ ਜਾਇਜ਼, ਬਹੁਤ ਜਾਇਜ਼ ਆ।
ਠੀਕ ਆ। ਲੋ ਜੀ ਬਾਈ ਪਿੱਛੋਂ, ਹਾਂ ਬਾਈ ਰਿੰਮਾਂ ਦਾ ਰੰਗ ਦੇਖ ਲਓ, ਐਨ ਫੁੱਲ ਓਕੇ ਪਿਆ ਦੇਖੋ।
ਪਿੱਛੇ ਦੇਖ ਲਓ ਟਰੈਕਟਰ ਉੱਪਰ ਹੁੱਕ ਡਰਾਈਵਰ ਤੋਂ ਸਾਫ ਆ। ਹੁੱਕ ਡਰਾਈਵਰ ਤੋਂ ਦੇਖੋ, ਐਨ ਸਾਫ ਆ ਟਰੈਕਟਰ।
ਹਾਂ, ਹੁੱਕ ਡਰਾਬਾ ਤੁਹਾਨੂੰ ਦਿਖਾ ਦਿੰਦਾ, ਪਿੱਛੋਂ ਦੇਖ ਲਓ ਬਾਈ। ਲੋ ਜੀ, ਮਗਰਾੜ ਮਰੂੜ ਬਾਈ ਪੂਰੇ ਓਕੇ ਨੇ। ਆ ਥੋੜੀ ਜਿਹੀ ਵੈਲਡਿੰਗ ਹੋਈ ਹੋਈ ਆ ਬਾਈ ਹਲਕੀ ਜੀ, ਪੂਰੇ ਵੀ ਨਾ ਕੁਛ ਬਾਈ ਲਾਇਆ ਵਾ ਹੋਊਗਾ, ਉਹਦੇ ਕਰਕੇ ਥੋੜਾ ਜਿਹਾ ਬਾਅਦ ਚ ਫਟ ਗਿਆ ਹੋਣਾ, ਤਾਂ ਕਰਕੇ ਵੈਲਡਿੰਗ ਕਰਾਈ ਵੀ ਆ। ਠੀਕ ਹੈ ਜੀ, ਬਾਕੀ ਟਰੈਕਟਰ ਓਕੇ ਆ ਬਾਈ ਜੀ ਐਨ। ਲੋ ਜੀ, ਬੈਟਰੀ ਬੂਟਰੀ ਫੁੱਲ ਓਕੇ ਆ, ਚੱਲਿਆ ਵਾ ਬਾਈ, ਮੀਟਰ ਮੂਟਰ ਸਾਰਾ ਕੁਝ ਓਕੇ ਵਰਕਿੰਗ ਦੇ ਵਿੱਚ। ਆਪਾਂ ਤੁਹਾਨੂੰ ਇਹਦੀ ਹਾਂ ਸਲਾਂਸਰ ਸਾਰਾ ਕੁਝ ਨਾਲ ਦਾ ਹੀ ਹੈ ਬਾਈ, ਕਹਿਣ ਦਾ ਭਾਵ।
ਸਲਾਂਸਰ ਵੀ ਰੀਜਨਲ ਆ। ਪੰਪ ਨਾਲ ਦੇ ਦੋਏ,
ਪੰਪ ਜੀ।
ਦੋਏ ਨਾਲ ਦੇ ਆ।
ਅੱਛਾ ਬਾਈ, ਇੱਕ ਇੱਕ ਸਟੀਅਰਿੰਗ ਨੂੰ ਜਾਂਦਾ ਹੈ।
ਇੱਕ ਸਟੀਅਰਿੰਗ ਦਾ, ਇੱਕ ਲਿਫਟ ਵਾਲਾ।
ਅੱਛਾ, ਇੱਕ ਨਾਲੇ ਮਤਲਬ ਕਿ ਦੋ ਪੰਪ ਜੋੜੇ ਵੇ ਆ ਇਹ।
ਹਾਂ
ਅੱਛਾ, ਆਹ ਗੱਭੇ ਜੋੜ ਆ ਹੈ ਨਾ।
ਹਾਂ।
ਅੱਛਾ ਠੀਕ ਆ ਬਾਈ। ਤੇ ਬਾਕੀ ਬਾਈ ਟਰੈਕਟਰ ਫੁੱਲ ਓਕੇ ਆ ਜੀ, ਜਿਹਨੇ ਵੀ ਲੈਣਾ ਹੋਇਆ ਮੇਰੇ ਕਿਸੇ ਵੀਰ ਨੇ ਆ ਕੇ ਦੇਖ ਲਿਓ ਬਾਈ ਤਸੱਲੀ। ਆਪਣੇ ਕੋਲ ਏਜੰਸੀ ਦੇ ਵਿੱਚ ਖੜਾ ਟਰੈਕਟਰ ਇਹ। ਠੀਕ ਆ, ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਂਦੇ ਆਪਾਂ। ਪੱਟੀ ਬਾਈ ਮਾਰੀ ਮਾੜੀ ਸਲਫ, ਸਟਾਰਟਿੰਗ ਚੈੱਕ ਕਰਿਓ ਬਾਈ ਟਰੈਕਟਰ ਦੀ। ਲੋ ਜੀ ਬਾਈ, ਆਵਾਜ਼ ਕਹੀ ਟਰਬੋ ਕਰਕੇ ਹੈ ਨਾ ਬਾਈ, ਦੇਖ ਲਓ ਸੀਟੀਆਂ ਮਾਰਦਾ।
ਟਰਬੋ ਸੀਟੀਆਂ ਮਾਰਦੀ ਬਾਈ ਇਹਦੀ ਪੂਰੀ ਐਨ। ਆ ਕਰਦੇ ਬਾਈ ਬੰਦ।
ਆ ਗਿਆ ਲਾਇਆ ਵਾ ਉਰੇ।
ਇਹ ਬਾਈ ਹੂਟਰ ਲਾਇਆ ਵਾ।
ਵੱਜਦਾ ਇਹ?
ਹਾਂ ਹਾਂ, ਆ ਜੋੜ ਤਾਰਾਂ ਜੋੜ ਆਪਸ ਚ। ਆਹ ਲੈ। ਤੇ ਬਾਈ ਆ ਦੇਖੋ ਟਰਬੋ ਇੰਜਣ ਆ, ਟਰਬੋ ਹੈ ਵੈਸੇ ਛੋਟੀ ਆ ਪਰ ਜ਼ੋਰ ਪੂਰਾ ਮਾਰਦੀ ਆ ਬਾਈ।
ਹੂਟਰ ਵੀ ਲਾਇਆ ਵਾ।
ਮੈਂ ਦੇਖਿਆ ਚਲਾ ਕੇ, ਇਹ ਵਧੀਆ ਓਕੇ ਐਨ।
ਰੈਕ ਖੁੱਲੀ ਆ,
ਲਓ ਜੀ ਬਾਈ ਇੰਜਣ, ਬਾਈ ਇੰਜਣ ਤੁਹਾਨੂੰ ਚੈੱਕ ਕਰਾ ਦਿੰਦੇ, ਨਟ ਦੇਖ ਲਓ, ਟੋਟਲੀ ਇੰਜਣ ਸੀਲਡ ਆ ਟਰੈਕਟਰ ਦਾ।
ਚਾਬੀ ਨੀ ਲੱਗੀ ਕਿਤੇ ਵੀ।
ਆਹ ਨਟ ਸਾਰੇ ਤੱਕ ਕੁਝ ਨਹੀਂ ਖੁੱਲਿਆ ਵਾ ਟਰੈਕਟਰ।
ਨੋਜਲਾ ਦਾ ਪੈਪ ਨਹੀਂ ਖੁੱਲੀ ਹਾਲ ਤੱਕ।
ਹਾਂ ਬਾਈ, ਨੋਜ਼ਲਾਂ ਵਾਲੀ ਪਾਈਪਾਂ ਨੂੰ ਵੀ ਨਹੀਂ ਚਾਬੀ ਲੱਗੀ, ਸਭ ਤੋਂ ਬੜੀ ਗੱਲ। ਠੀਕ ਹੈ ਜੀ। ਲਓ ਜੀ,
ਆ ਰੇਡੀਏਟਰ ਧੋ ਦਿਓ ਘਰ।
ਆਪਣਾ ਦਿਖਾਉਣ ਦਾ ਮਕਸਦ ਆਹੀ ਹੁੰਦਾ ਵੀ ਤੁਹਾਡੀ ਤਸੱਲੀ ਹੋ ਜਾਵੇ ਬਾਈ, ਬਾਕੀ ਤੁਸੀਂ ਆਪਣੀ ਤਸੱਲੀ ਆ ਕੇ ਆਪ ਕਰਨੀ ਹੈ ਜੀ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਸਕਦੇ ਹਾਂ। ਠੀਕ ਹੈ ਜੀ, ਬਸ ਕਰਦੇ ਬਾਈ ਬੰਦ। ਬਾਕੀ ਬਾਈ ਟਾਇਰ ਬਾਈ ਪਿਛਲੇ ਹੈਗੇ ਗੁੱਡੀਅਰ ਦੇ, ਮੁਰਲੇ ਪਏ ਹੋਏ ਜੇਕੇ ਦੇ। ਮੁਰਲੇ ਟਾਇਰ ਚੇਂਜ ਆ, ਪਿਛਲੇ ਟਾਇਰ ਦਵਾ ਮਤਲਬ ਕਿ ਨਾਲ ਦੇ ਹੀ ਨੇ। ਮੂਹਰੇ ਬਾਈ ਬੰਪ ਨੂੰ ਵੇਟ ਵੀ ਲੱਗੇ ਹੋਏ ਦੋ ਪਲੇਟਾਂ, ਦੇਖ ਲਓ ਦੋ ਪਲੇਟਾਂ ਮੂਹਰੇ ਤੇ ਟਰੈਕਟਰ ਖੜਾ ਹੋਣ ਤੇ ਨਾ ਵੇਟ ਲਾਇਆ ਬਾਈ। ਤੇ ਸਭ ਤੋਂ ਬੜੀ ਗੱਲ ਬਾਈ ਲੋਕਲ ਨੰਬਰ ਆ ਸਾਡੇ ਰੋਪੜ ਦਾ ਹੀ, PB 12 Ropar ਦੇ ਨੰਬਰ ਆ, ਫਸਟ ਓਨਰ ਆ ਬਾਈ। ਓਨਰ ਫਸਟ ਹੈ ਟਰੈਕਟਰ ਇਹ? ਹਾਂ ਠੀਕ ਆ, ਫਸਟ ਓਨਰ ਹੈ ਬਾਈ। ਠੀਕ ਹੈ ਜੀ। ਬਾਕੀ ਬਾਈ ਆਹ ਦੇਖ ਲਓ, ਆ ਸਾਰੇ ਜਿਹੜੇ ਨਾਲ ਦੇ ਸਟਿੱਕਰ ਆਉਂਦੇ, ਓਕੇ ਟੈਸਟਿੰਗ ਦੇ, ਸਾਰਾ ਕੁਝ ਨਾਲ ਦਾ ਹੈ। ਬਾਕੀ ਇਹ ਤੋਂ ਇਲਾਵਾ ਬਾਈ ਜਿਹੜੇ ਵੀ ਮੇਰੇ ਵੀਰ ਨੇ ਲੈਣਾ ਆ ਕੇ ਦੇਖ ਲਿਓ। ਰੇਟ ਆਪਾਂ ਤੁਹਾਨੂੰ ਦੱਸ ਦਿੰਦੇ ਆ। ਡਿਮਾਂਡ ਹੈਗੀ ਬਾਈ 3,20,000 ਦੀ, ਬਾਕੀ ਦਾ ਰੇਟ ਕੋਈ ਫਿਕਸ ਨਹੀਂ ਹੈਗਾ ਵੀਰੇ, ਰੇਟ ਮੌਕੇ ਤੇ ਹੋ ਜਾਊਗਾ ਵੱਧ ਘੱਟ। ਫੁੱਲ ਜਾਇਜ਼ ਰੇਟ ਤੇ ਟਰੈਕਟਰ ਦਵਾਂਗੇ, ਜਿਹੜਾ ਵੀ ਮੇਰਾ ਵੀਰ ਆਊਗਾ ਟਰੈਕਟਰ ਦੇਖ ਲਿਓ ਆ ਕੇ ਚਲਾ ਕੇ। ਠੀਕ ਹੈ ਜੀ। ਜੇ ਕਿਸੇ ਮੇਰੇ ਵੀਰ ਨੇ ਕੋਈ ਵਿੱਚ ਵਾਧਾ ਘਾਟਾ ਵੀ ਕਰਨਾ ਹੋਇਆ, ਕੋਈ ਟਰੈਕਟਰ ਹੋਰ ਨਾਲ ਦੇਣਾ ਹੋਇਆ ਤਾਂ ਉਹ ਵੀ ਕਰ ਲਾਂਗੇ ਬਾਈ। ਕੋਈ ਟਰੈਕਟਰ ਜਿਹੜਾ ਮਰਜ਼ੀ ਹੋਵੇ, ਵਧੀਆ ਹੋਵੇ ਟਰੈਕਟਰ। ਠੀਕ ਹੈ ਜੀ। ਤੇ ਚਲੋ ਬਾਈ ਬਾਬੇ, ਉਹ ਆਪਣੇ ਕੋਲ ਸਵਰਾਜ ਵੀ ਖੜਾ, ਆਪਾਂ ਤੁਹਾਨੂੰ ਕੱਲ ਵੀ ਦਿਖਾਇਆ ਸੀ ਵੀਡੀਓ ਦੇ ਵਿੱਚ। 2020 ਮਾਡਲ ਹੈ, ਜਮਾਂ ਹੀ ਨਵੇਂ ਟਾਇਰ ਆ ਟਰੈਕਟਰ ਦੇ, 80 ਪੈਸੇ ਟਾਇਰ ਬਾਈ ਨਾਲ ਦੇ ਹੀ ਆ ਸਮਝ ਲਓ ਚਾਰੇ। ਠੀਕ ਹੈ ਜੀ। ਲੋਕਲ ਨੰਬਰ ਹੈ ਜੀ ਆਪਣਾ, ਜਿਹਨੇ ਵੀ ਸਵਰਾਜ ਲੈਣਾ ਹੋਇਆ ਬਾਈ ਉਹ ਵੀ ਆ ਕੇ ਦੇਖ ਲਿਓ। PB 74 number ਹੈ ਜੀ, ਮਾਡਲ 2020 ਹੈ ਜੀ, ਬਿਲਕੁਲ ਨਗਦ ਦਾ ਨਿਕਲਿਆ ਵਾ, ਕੋਈ ਲੋਨ ਲੂਨ ਕੁਛ ਨਹੀਂ ਹੈਗਾ ਜੀ। ਤੇ ਫੁੱਲ ਗਾਰੰਟੀ ਆ ਟਰੈਕਟਰ ਦੀ। 6,60,000 ਰੁਪਏ ਰੇਟ ਆ ਬਾਈ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਜੇ ਕਿਸੇ ਮੇਰੇ ਵੀਰ ਨੇ ਕੋਈ ਵਿੱਚ ਵਾਧਾ ਘਾਟਾ ਕਰਨਾ ਤਾਂ ਉਹ ਵੀ ਕਰ ਲਾਂਗੇ ਜੀ। ਠੀਕ ਆ ਜੀ। ਬੰਪਰ ਲੱਗਿਆ ਹੋਇਆ ਮਾਲਪੁਰ ਵਾਲਾ। ਲਓ ਜੀ, ਪੂਰੀ ਤਸੱਲੀ ਆ ਟਰੈਕਟਰ ਦੀ।
ਬਾਕੀ ਚਲੋ ਠੀਕ ਹੈ ਜੀ, ਵੀਡੀਓ ਵੀ ਬਾਈ ਲੰਬੀ ਹੋ ਚੱਲੀ ਆ। ਤੇ ਜੇ ਕਿਸੇ ਨੇ ਕੋਈ ਵਿੱਚ ਦੇਣਾ ਹੋਇਆ ਵਾਧਾ ਘਾਟਾ, ਜਾਂ ਕਿਸੇ ਮੇਰੇ ਵੀਰ ਨੇ ਕੋਈ ਟਰੈਕਟਰ ਸਿੱਧਾ ਵੇਚਣਾ ਹੋਇਆ ਤਾਂ ਉਹ ਵੀ ਬਾਈ ਰੱਖ ਲਾਂਗੇ ਜੀ। ਤੇ ਸੋਨਾਲੀਕਾ ਖੜਾ ਬਾਈ 4x4, ਇਹਦੀ ਕੱਲ ਵੀ ਆਪਾਂ ਵੀਡੀਓ ਪਾਈ ਸੀ। ਤੇ ਜੇ ਕਿਸੇ ਮੇਰੇ ਵੀਰ ਨੇ ਕੋਈ ਟਰੈਕਟਰ ਸਿੱਧਾ ਵੇਚਣਾ ਹੁੰਦਾ ਬਾਈ, ਆਪਣੇ ਟਰੈਕਟਰ ਦੀਆਂ ਫੋਟੋਆਂ ਤੇ ਵੀਡੀਓ ਸੈਂਡ ਕਰ ਦਿਆ ਕਰੋ, ਰੇਟ ਨਾਲ ਜ਼ਰੂਰ ਦੱਸ ਦਿਆ ਕਰੋ ਜੀ। ਤੇ ਠੀਕ ਹੈ ਜੀ, ਅੱਜ ਦੇ ਵਲੌਗ 'ਚ ਇੰਨਾ ਹੀ ਬਾਈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।